ਸਿੱਧੂ ਮੂਸੇਵਾਲੇ ਦਾ ਗੀਤ ਰਿਲੀਜ਼ ਹੁੰਦਿਆਂ ਹੀ ਪਹੁੰਚਿਆ ਮਿਲੀਅਨਾਂ 'ਚ। ਮਸ਼ਹੂਰ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਉਸ ਦੀ ਮੌਤ ਤੋਂ ਬਾਅਦ ਅੱਜ ਅੱਠਵਾਂ ਗੀਤ ਰਿਲੀਜ਼ ਹੋਇਆ, ਜਿਸ ਨੂੰ ਕੁਝ ਹੀ ਪਲਾਂ ਦੇ ਵਿੱਚ ਮਿਲੀਅਨ ਵਿਊ ਮਿਲੇ ਨੇ। ਸਿੱਧੂ ਮੂਸੇਵਾਲਾ ਦੀ ਹਵੇਲੀ ਪਹੁੰਚੇ ਪ੍ਰਸ਼ੰਸਕਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦਾ ਗੀਤ ਟ੍ਰੈਂਡਿੰਗ ਵਿੱਚ ਚੱਲ ਰਿਹਾ ਹੈ ਤੇ ਬਹੁਤ ਹੀ ਵਧੀਆ ਗੀਤ ਹੈ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਲਗਾਤਾਰ ਉਸਦੇ ਗੀਤ ਰਿਲੀਜ਼ ਕੀਤੇ ਜਾ ਰਹੇ ਹਨ। ਅੱਜ ਰਿਲੀਜ਼ ਹੋਏ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਨੂੰ ਵੀ ਮਿਲੀਅਨਜ਼ ਵਿਊਜ਼ ਪ੍ਰਾਪਤ ਹੋਏ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਅੱਠਵਾਂ ਗੀਤ ਰਿਲੀਜ਼ ਹੋਇਆ। ਇਸ ਤੋਂ ਪਹਿਲਾਂ ਵੀ ਉਸਦੇ ਰਿਲੀਜ਼ ਹੋਏ ਗੀਤਾਂ ਨੂੰ ਬਿਲਬੋਰਡ ਤੱਕ ਪਿਆਰ ਮਿਲਿਆ ਹੈ। ਮੂਸੇਵਾਲੇ ਦੀ ਹਵੇਲੀ ਵਿੱਚ ਪਹੁੰਚੇ ਉਸ ਦੇ ਪ੍ਰਸ਼ੰਸਕਾਂ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਅਜਿਹਾ ਗਾਇਕ ਹੈ ਜੋ ਕਿ ਅੱਜ ਵੀ ਇੰਡਸਟਰੀ ਵਿੱਚ ਧਮਾਲਾਂ ਪਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਸਿੱਧੂ ਮੂਸੇਵਾਲੇ ਦੇ ਰਿਲੀਜ਼ ਹੋਏ ਗੀਤ ਬਿਲਬੋਰਡ ਤੱਕ ਪਹੁੰਚ ਚੁੱਕੇ ਹਨ ਅਤੇ ਅੱਜ ਜੋ ਸਿੱਧੂ ਮੂਸੇਵਾਲੇ ਦਾ ਗੀਤ ਲੋਕ ਰਿਲੀਜ਼ ਹੋਇਆ ਹੈ, ਉਸ ਨੂੰ ਪ੍ਰਸ਼ੰਸਕਾਂ ਵੱਲੋਂ ਪਿਆਰ ਦਿੱਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸਿੱਧੂ ਮੂਸੇਵਾਲੇ ਦਾ ਗੀਤ ਬਹੁਤ ਹੀ ਵਧੀਆ ਹੈ ਤੇ ਤਾਂ ਜੋ ਟ੍ਰੈਂਡਿੰਗ ਵਿੱਚ ਚੱਲ ਰਿਹਾ ਹੈ। ਉਹਨਾਂ ਕਿਹਾ ਸਿੱਧੂ ਮੂਸੇਵਾਲੇ ਦੇ ਸਾਰੇ ਗੀਤ ਅੱਜ ਮਿਊਜ਼ਿਕ ਇੰਡਸਟਰੀ ਵਿੱਚ ਚੱਲ ਰਹੇ ਹਨ। ਪ੍ਰਸ਼ੰਸਕਾਂ ਨੇ ਕਿਹਾ ਕਿ ਉਮੀਦ ਹੈ ਕਿ ਸਿੱਧੂ ਮੂਸੇਵਾਲੇ ਦਾ ਗੀਤ ਇਹ ਵੀ ਬਿਲਬੋਰਡ ਤੱਕ ਜਲਦੀ ਹੀ ਪਹੁੰਚ ਜਾਵੇਗਾ, ਕਿਉਂਕਿ ਅੱਜ ਹਰ ਗੱਡੀ ਹਰ ਘਰ ਵਿੱਚ ਸਿੱਧੂ ਮੂਸੇਵਾਲੇ ਦਾ ਇਹ ਨਵਾਂ ਗੀਤ ਚੱਲ ਰਿਹਾ ਹੈ।
ਨਜ਼ਾਰਾ ਆ ਗਿਆ ਬਾਈ। ਆਪਣੀ ਤਿਆਰੀ ਬਸ ਬਿਲਬੋਰਡ ਦੀ ਹੈਗੀ, ਪਹੁੰਚ ਜੂ ਬਿਲਬੋਰਡ ਤੱਕ ਵੀ ਗਾਣਾ ਬਾਈ। ਅਪੀਲ ਬਸ ਪਤਾ ਹੀ ਹੈ ਤੁਹਾਨੂੰ, ਗਾਣਾ ਦੱਸ ਹੀ ਦਊਗਾ, ਰਿਜ਼ਲਟ ਆਇਆ ਦੱਸ ਹੀ ਦਊਗਾ ਤੁਹਾਨੂੰ। ਬਸ ਬਾਈ ਇਮੋਸ਼ਨਲ ਵੀ ਆ, ਖੁਸ਼ ਵੀ ਆਂਗੇ, ਕੋਈ ਚੀਜ਼ਾਂ ਨੇ ਜਿਹੜੀਆਂ ਮਿਸਿੰਗ ਨੇਗੀਆਂ, ਬਾਕੀ ਪਰਮਾਤਮਾ ਵਧੀਆ ਮਿਲਣਾ ਚਾਹੀਦਾ ਜੀ, ਜੇ ਨਹੀਂ ਮਿਲਦਾ ਫਿਰ ਸਰ- ਸਰਕਾਰ ਗਲਤ ਹੈ ਜੇ ਨਹੀਂ ਦੇ ਸਕਦੀ।
ਗਾਣਾ ਵਧੀਆ ਵੀਰੇ, ਟ੍ਰੈਂਡਿੰਗ 'ਚ ਜਾਂਦਾ ਨਵਾਂ ਗਾਣਾ। ਸਿੱਧੂ ਦੀ ਡੈਥ ਦਾ ਉਹ ਨਹੀਂ ਹੁੰਦਾ ਵੀਰੇ ਵੀ ਉਹ ਆਪਣੇ 'ਚ ਹੈ ਨਹੀਂ ਗਾ, ਅਤੇ ਜਦੋਂ ਗਾਣਾ ਸੁਣਦੇ ਹਾਂ ਵਧੀਆ ਲੱਗਦਾ ਵੀਰੇ, ਅਤੇ ਵੱਧ ਤੋਂ ਵੱਧ ਗਾਣੇ ਨੂੰ ਸਪੋਰਟ ਚਾਹੀਦੀ ਹੈ, ਸਾਰੇ ਲਾਇਕ ਕਰਨ ਗਾਣੇ ਨੂੰ।
ਅਹਿਸਾਸ
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਵੀ ਸਾਰੇ ਸ਼ੇਅਰ ਕਰਨ ਗਾਣੇ ਨੂੰ, ਵਧੀਆ ਇਹਦੀ ਸਪੋਰਟ ਰੱਖਣ, ਇਹਨੂੰ ਇਨਸਾਫ ਮਿਲਣਾ ਚਾਹੀਦਾ ਗਾ, ਇਨਸਾਫ ਬਾਰੇ ਕੋਈ ਉਹ ਕਰਨ। ਹਜੇ ਤੱਕ ਕੋਈ ਕਾਤਲਾਂ ਦਾ ਪਤਾ ਨਹੀਂ ਲੱਗ ਚੁੱਕਿਆ ਵੀਰੇ ਇਹਦਾ।
ਬਈ ਐਂ ਕਹਿੰਦੇ ਆ, ਪਹਿਲਾਂ ਵਾਂਗੂ ਹਿੱਟ ਹੋਇਆ ਗਾਣਾ, ਬਹੁਤ ਵਧੀਆ ਗਾਣਾ ਗਾ, ਸਭ ਸੁਣੋ ਲੋਕ ਗਾਣਾ ਜੀ, ਬਹੁਤ ਵਧੀਆ ਗਾਣਾ ਜੀ। ਸਿੱਧੂ ਦੇ ਇਨਸਾਫ ਲਈ ਮਾੜਾ ਮੋਟਾ ਜੀ ਲੜੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ।
ਜੈਤੋ ਫਰੀਦਕੋਟ।
ਅ, ਸਿੱਧੂ ਦਾ ਨਵਾਂ ਗਾਣਾ ਆਇਆ ਜੀ, ਅੱਜ ਹਵੇਲੀ ਵੀ ਪਹੁੰਚੇ ਹੋ, ਕੀ ਕਹੋਗੇ?
ਜੀ ਜੀ। ਬਸ ਲੰਘ ਰਹੇ ਸੀ ਜੀ, ਮੈਰਿਜ 'ਤੇ ਆਏ ਸੀਗੇ। ਵੈਸੇ ਜਦੋਂ ਵੀ ਇੱਧਰ ਦੀ ਲੰਘੀ ਦਾ ਜ਼ਰੂਰ ਆਈਦਾ ਹੀ ਆ, ਕਿਉਂਕਿ ਜਦੋਂ ਦਾ ਇੰਡਸਟਰੀ 'ਚ ਆਇਆ ਉਦੋਂ ਦੀ ਫੈਨ ਆ, ਅਤੇ ਅੱਜ ਨਵਾਂ ਗੀਤ ਸੁਣਿਆ ਅਤੇ ਸੱਚੀ ਬਹੁਤ ਵਧੀਆ ਲੱਗਿਆ, ਅਤੇ ਇੱਦਾਂ ਲੱਗਿਆ ਵੀ ਸਿੱਧੂ ਸਾਡੇ 'ਚ ਹੀ ਹੈ ਹਜੇ। ਹਾਂਜੀ।
ਕੀ ਲੱਗਦਾ ਗਾਣਾ ਬਿਲਬੋਰਡ ਤੱਕ ਜਾਊਗਾ ਜੀ?
ਬਿਲਕੁਲ ਜੀ, ਪਹਿਲਾਂ ਵਾਲੀ ਵੀ ਗਏ ਅਤੇ ਇਹ ਵੀ ਜਾਊਗਾ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਤਾਂ ਬਸ ਇਹੀ ਅਪੀਲ ਆ ਜੀ, ਮੰਨ ਕੇ ਚੱਲੋ ਘਾਟਾ ਤਾਂ ਕਦੋਂ ਪੂਰਾ ਹੋ ਨਹੀਂ ਸਕਦਾ, ਬਟ ਜੇ ਅਸੀਂ ਉਹਨਾਂ ਦੇ ਮੰਮੀ ਡੈਡੀ ਵੱਲ ਵੇਖੀਏ ਤਾਂ ਇਨਸਾਫ ਦਵਾਈਏ। ਇੰਸਟਾ 'ਤੇ, ਫੇਸਬੁੱਕ 'ਤੇ ਕੋਈ ਵੀ ਆ ਪੋਸਟ ਕਰਦੇ ਹਾਂ ਅਤੇ ਉਹਦੇ ਉੱਪਰ ਜ਼ਰੂਰ hashtag justice for Sidhu Moosewala ਜ਼ਰੂਰ ਲਿਖਿਆ ਕਰੀਏ, ਤਾਂ ਜੋ ਉਹਦੇ ਆਪਾਂ ਇਨਸਾਫ ਦਵਾ ਸਕੀਏ ਇਹਨਾਂ ਦੇ ਮੰਮੀ ਡੈਡੀ।
ਠੀਕ।